ਐਕਸੀਡੈਂਟ ਹੋ ਗਿਆ ਜਿਹੜਾ ਇਹ ਸਾਨੂੰ ਲੈ ਬੈਠਾ। ਐਕਸੀਡੈਂਟ ਦੇ ਵਿੱਚ ਇੱਕ ਬੱਚਾ, ਦੋ ਬੱਚੇ, ਜਨਾਨੀ ਦੀ ਆਹ ਕੰਮ ਹੋ ਗਿਆ, ਬਹੁਤ ਮਾੜਾ ਹੋ ਗਿਆ। ਐਲੀਗੇਸ਼ਨ ਲੱਗਣ ਡੇ ਸਾਡੇ ਤੇ ਕਿ ਇਹ ਬੱਚਾ ਨਸ਼ੇ ਕਰਦਾ, ਨਸ਼ੇ ਨਹੀਂ ਕਰਦਾ, ਅੰਮ੍ਰਿਤਧਾਰੀ ਬੱਚਾ ਵਾ। ਇਹ ਸਾਡੀਆਂ ਬੇਨਤੀਆਂ ਹੀ ਆ ਅਕਾਲ ਤਖਤ ਸਾਹਿਬ ਅੱਗੇ ਤੇ ਉੱਥੇ ਜਥੇਦਾਰ ਸਾਹਿਬ ਅੱਗੇ ਤੇ ਉਹਨਾਂ ਨਾਲ ਸਾਡੀ ਮਦਦ ਕਰਨ, ਸਾਡੇ ਨਾਲ ਚੱਲਣ।
ਅਮਰੀਕਾ 'ਚ ਇੱਕ ਬਹੁਤ ਭਿਆਨਕ ਸੜਕ ਹਾਦਸਾ ਹੋਇਆ ਹੈ। ਜਸ਼ਨਪ੍ਰੀਤ, ਜਿਸ ਦੇ ਪਿੰਡ ਵਾਲੇ ਸਾਹਮਣੇ ਆਏ ਹੈ ਕਿ ਉਸ ਨੂੰ ਸੇਫ ਰੱਖਿਆ ਜਾਵੇ, ਉਸ ਦੇ ਉੱਤੇ ਗਲਤ ਇਲਜ਼ਾਮ ਲਾਏ ਜਾ ਰਹੇ ਹੈ ਕਿ ਉਸਨੇ ਨਸ਼ਾ ਕੀਤਾ ਸੀ। ਕਈਆਂ ਨੇ ਗੱਲ ਆਖੀ ਕਿ ਨਸ਼ਾ ਕਰਕੇ ਜਿਹੜੇ ਆ ਡਰਾਈਵਰੀ ਕਰਦੇ ਆ, ਓਵਰ ਕੰਮ ਕਰਨ ਕਰਕੇ ਹਾਦਸੇ ਵਾਪਰਦੇ ਆ। ਹਾਲੇ ਤਾਂ ਹਰਜਿੰਦਰ ਵਾਲਾ ਮਸਲਾ ਠੰਡਾ ਨਹੀਂ ਸੀ ਪਿਆ, ਹਾਲੇ ਤਾਂ ਹਰਜਿੰਦਰ ਦੀ ਵਾਪਸੀ ਨਹੀਂ ਸੀ ਹੋਈ ਤੇ ਜਸ਼ਨਪ੍ਰੀਤ। ਤਾਂ ਇਹਨਾਂ ਹਾਦਸਿਆਂ ਤੋਂ ਬਾਅਦ ਲਗਾਤਾਰ ਪੰਜਾਬੀਆਂ ਦੇ ਗਲਤ ਕੰਮਾਂ ਦੇ ਵਿੱਚ ਆ ਰਹੇ ਨਾਮ, ਹੋ ਰਹੇ ਹਾਦਸੇ, ਉਸ ਤੋਂ ਬਾਅਦ ਨਾ ਕੇਵਲ ਸਖਤਾਈ ਅਮਰੀਕਾ ਨੇ ਬਲਕਿ ਕੈਨੇਡਾ ਤੱਕ ਨੇ ਵੀ ਸਖਤਾਈ ਕਰ ਦਿੱਤੀ ਹੈ। ਹੁਣ ਤੁਹਾਡੇ ਲਾਇਸੈਂਸ ਲੈਣ ਦੇ ਵਿੱਚ ਨਾ ਕੇਵਲ ਦਿੱਕਤ ਬਲਕਿ ਵੱਡੀ ਔਖ ਆਏਗੀ। ਟੂਰਿਸਟ ਵੀਜ਼ੇ ਵਾਲਿਆਂ ਤਾਂ ਓਂਟਾਰੀਓ ਪ੍ਰੋਵਿੰਸ ਨੇ ਇਨਕਾਰ ਹੀ ਕਰ ਦਿੱਤਾ ਹੈ। ਔਰ ਇਸ ਤੋਂ ਇਲਾਵਾ ਜਿਹੜਾ ਅਮਰੀਕਾ ਨੇ ਅੱਜ ਵਾਈਟ ਹਾਊਸ ਨੇ ਵੱਡਾ ਬਿਆਨ ਦਿੱਤਾ, ਪਹਿਲਾਂ ਉਹਦੇ ਉੱਤੇ ਨਜ਼ਰ ਮਾਰਾਂਗੇ, ਫਿਰ ਕਿ ਇਸ ਦੇ ਪ੍ਰਭਾਵ ਉਹਨਾਂ ਨੌਜਵਾਨਾਂ ਦੇ ਉੱਤੇ ਕੀ ਪੈਣਗੇ ਜਿਹੜੇ ਬਾਹਰ ਜਾ ਕੇ ਟਰੱਕਿੰਗ ਲਾਈਨ ਦੇ ਵਿੱਚ ਆਪਣਾ ਫਿਊਚਰ ਦੇਖਦੇ ਸੀਗੇ। ਕਾਲ ਕਰਕੇ ਆਪਣੀ ਰਾਏ ਸਾਂਝੀ ਕਰਿਓ।
ਅਮਰੀਕਾ 'ਚ ਵਾਪਰੇ ਟਰੱਕ ਹਾਦਸੇ ਤੋਂ ਬਾਅਦ ਇੱਕ ਵਾਰ ਫਿਰ ਤੋਂ ਭਾਰਤੀ ਟਰੱਕ ਡਰਾਈਵਰ ਅਮਰੀਕੀ ਸਰਕਾਰ ਦੇ ਨਿਸ਼ਾਨੇ ਤੇ ਨੇ, ਕਿਉਂਕਿ ਇਸ ਟਰੱਕ ਡਰਾਈਵਰ ਨੂੰ ਪੰਜਾਬੀ ਨੌਜਵਾਨ ਚਲਾ ਰਿਹਾ ਸੀ। ਜਦਕਿ ਇਸ ਤੋਂ ਪਹਿਲਾਂ ਅਗਸਤ ਮਹੀਨੇ 'ਚ ਵਾਪਰੇ ਭਿਆਨਕ ਹਾਦਸੇ ਦੌਰਾਨ ਵੀ ਪੰਜਾਬੀ ਨੌਜਵਾਨ ਟਰੱਕ ਨੂੰ ਚਲਾ ਰਿਹਾ ਸੀ। ਇਹਨਾਂ ਦੋਵੇਂ ਹਾਦਸਿਆਂ ਦੇ ਵਿੱਚ ਤਿੰਨ ਤਿੰਨ ਲੋਕਾਂ ਦੀ ਮੌਤ ਹੋਈ। 22 ਅਕਤੂਬਰ ਨੂੰ ਪੰਜਾਬ ਦੇ ਗੁਰਦਾਸਪੁਰ ਦੇ ਜਸ਼ਨਪ੍ਰੀਤ ਤੋਂ ਇਹ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਵਾਈਟ ਹਾਊਸ ਨੇ ਵੱਡਾ ਬਿਆਨ ਜਾਰੀ ਕੀਤਾ ਤੇ ਹੁਕਮ ਦਿੱਤੇ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਾਇਸੈਂਸਾਂ ਦੀ ਜਾਂਚ ਕੀਤੀ ਜਾਵੇ। ਹਾਲਾਂਕਿ ਅਗਸਤ ਮਹੀਨੇ 'ਚ ਜਦੋਂ ਹਰਜਿੰਦਰ ਹੱਥੋਂ ਹਾਦਸਾ ਵਾਪਰਿਆ ਸੀ ਤਾਂ ਉਦੋਂ ਵੀ ਅਮਰੀਕਾ ਸਰਕਾਰ ਨੇ ਸਖਤੀ ਵਰਤੀ ਸੀ ਤੇ ਉਸ ਵੇਲੇ ਅਮਰੀਕਾ ਸਰਕਾਰ ਨੇ ਕਮਰਸ਼ੀਅਲ ਡਰਾਈਵਰਾਂ ਲਈ ਵਰਕ ਵੀਜ਼ਾ ਤੇ ਰੋਕ ਲਗਾ ਦਿੱਤੀ ਸੀ, ਜਿਸ ਕਾਰਨ ਹਜ਼ਾਰਾਂ ਪੰਜਾਬੀ ਡਰਾਈਵਰਾਂ ਤੇ ਬੁਰਾ ਅਸਰ ਪਿਆ ਸੀ। 22 ਅਕਤੂਬਰ ਨੂੰ ਕੈਲੀਫੋਰਨੀਆ 'ਚ ਹਾਦਸਾ ਵਾਪਰਿਆ। ਜਸ਼ਨਪ੍ਰੀਤ ਜਿਸ ਟਰੱਕ ਨੂੰ ਚਲਾ ਰਿਹਾ ਸੀ, ਉਸਨੇ 10 ਗੱਡੀਆਂ ਨੂੰ ਦਰੜਿਆ ਤੇ 3 ਲੋਕਾਂ ਦੀ ਜਾਨ ਗਈ। ਹਾਦਸੇ ਦੀ ਵੀਡੀਓ ਵੀ ਸਾਹਮਣੇ ਆਈ। ਪੁਲਿਸ ਨੇ ਮੌਕੇ ਤੋਂ ਹੀ ਜਸ਼ਨਪ੍ਰੀਤ ਨੂੰ ਗ੍ਰਿਫਤਾਰ ਕੀਤਾ। ਜਸ਼ਨਪ੍ਰੀਤ ਤੇ ਨਸ਼ੇ 'ਚ ਹੋਣ ਦੇ ਇਲਜ਼ਾਮ ਵੀ ਲੱਗੇ। ਜਸ਼ਨਪ੍ਰੀਤ ਪੰਜਾਬ ਦੇ ਗੁਰਦਾਸਪੁਰ ਦੇ ਪਿੰਡ ਪੁਰਾਣਾ ਸ਼ਾਲਾ ਦਾ ਰਹਿਣ ਵਾਲਾ ਹੈ। ਵਿਦੇਸ਼ੀ ਏਜੰਸੀਆਂ ਤੋਂ ਮਿਲੀ ਜਾਣਕਾਰੀ ਮੁਤਾਬਕ ਜਸ਼ਨਪ੍ਰੀਤ ਸਿੰਘ ਅਵੈਧ ਤਰੀਕੇ ਦੇ ਨਾਲ ਅਮਰੀਕਾ ਗਿਆ ਸੀ ਤੇ ਯੂਬਾ ਸਿਟੀ 'ਚ ਰਹਿ ਰਿਹਾ ਸੀ, ਜਿਸ ਨੂੰ 2022 'ਚ ਬਾਈਡਨ ਪ੍ਰਸ਼ਾਸਨ ਦੇ ਵੱਲੋਂ ਕੈਲੀਫੋਰਨੀਆ ਦੀ ਸਰਹੱਦ ਤੇ ਫੜਿਆ ਵੀ ਗਿਆ ਸੀ। ਹਾਲਾਂਕਿ ਬਾਅਦ 'ਚ ਰਿਹਾ ਕਰ ਦਿੱਤਾ ਗਿਆ ਤੇ ਹੁਣ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੀ ਜਸ਼ਨ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ।
ਜਸ਼ਨਪ੍ਰੀਤ ਦੀ ਗ੍ਰਿਫਤਾਰੀ ਤੋਂ ਬਾਅਦ ਪਿੰਡ 'ਚ ਗਮ ਦਾ ਮਾਹੌਲ ਹੈ। ਜਸ਼ਨਪ੍ਰੀਤ ਦੇ ਹੱਕ 'ਚ ਪੂਰਾ ਪਿੰਡ ਇਕੱਠਾ ਹੋਇਆ ਤੇ ਆਖਿਆ ਕਿ ਜਸ਼ਨ ਬਚਪਨ ਤੋਂ ਹੀ ਅੰਮ੍ਰਿਤਧਾਰੀ ਹੈ, ਕੋਈ ਨਸ਼ਾ ਨਹੀਂ ਕਰਦਾ। ਪਿਤਾ ਨੇ ਕਿਹਾ ਕਿ ਉਸ ਦੇ ਪੁੱਤ ਤੇ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ। ਪਰਿਵਾਰ ਨੇ ਭਾਰਤ ਸਰਕਾਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮਦਦ ਦੀ ਮੰਗ ਕੀਤੀ ਹੈ।
ਹੁਣ ਉਹ ਆਪਣੇ ਕੰਮ ਤੇ ਲੱਗਾ ਸੀਗਾ, ਟਰਾਲਾ ਚਲਾਉਂਦਾ ਸੀਗਾ ਤੇ ਆਹ ਹਾਦਸਾ ਹੋ ਗਿਆ ਬੜਾ ਤਗੜਾ ਐਕਸੀਡੈਂਟ ਹੋ ਗਿਆ ਜਿਹੜਾ ਇਹ ਸਾਨੂੰ ਲੈ ਬੈਠਾ। ਐਕਸੀਡੈਂਟ ਦੇ ਵਿੱਚ ਇੱਕ ਬੱਚਾ, ਦੋ ਬੱਚੇ, ਜਨਾਨੀ ਵੀ, ਆਹ ਕੰਮ ਹੋ ਗਿਆ, ਬਹੁਤ ਮਾੜਾ ਹੋ ਗਿਆ ਕੰਮ ਸਾਰਾ। ਅਸੀਂ ਇਹੋ ਅਪੀਲ ਕਰਦੇ ਹਾਂ ਹੁਣ ਕਿ ਆ ਜਿਹੜੇ ਐਲੀਗੇਸ਼ਨ ਲੱਗਣ ਡੇ ਸਾਡੇ ਤੇ ਕਿ ਇਹ ਬੱਚਾ ਨਸ਼ੇ ਕਰਦਾ, ਨਸ਼ੇ ਨਹੀਂ ਕਰਦਾ, ਅੰਮ੍ਰਿਤਧਾਰੀ ਬੱਚਾ ਵਾ। ਮੈਂ ਟਰੰਪ ਸਰਕਾਰ ਅੱਗੇ ਬੇਨਤੀ ਕਰਦਾ ਵਾਂ ਕਿ ਸਾਡਾ ਸੋਚਿਆ ਜਾਵੇ, ਇਨਸਾਫ ਦਿੱਤਾ ਜਾਵੇ, ਬੱਚੇ ਨੂੰ ਬਖਸ਼ਿਆ ਜਾਵੇ। ਪਰ ਮੈਂ ਤੁਹਾਡੇ ਥਰੂ ਵੀ ਕਹਿ ਦਿੰਦਾ ਇੱਥੇ ਕਿ ਸਾਡੀਆਂ ਬੇਨਤੀਆਂ ਹੀ ਆ ਅਕਾਲ ਤਖਤ ਸਾਹਿਬ ਅੱਗੇ ਤੇ ਉੱਧਰ ਜਥੇਦਾਰ ਸਾਹਿਬ ਅੱਗੇ, ਤੇ ਉਹਨਾਂ ਨਾਲ ਸਾਡੀ ਮਦਦ ਕਰਨ, ਸਾਡੇ ਨਾਲ ਚੱਲਣ, ਇਹੋ ਹੀ ਬੇਨਤੀ ਉਹਨਾਂ ਅੱਗੇ।
ਖੈਰ, ਬੀਤੇ 2-3 ਮਹੀਨਿਆਂ ਦੇ ਵਿੱਚ ਹੀ ਦੋ ਵੱਡੇ ਹਾਦਸੇ ਪੰਜਾਬੀ ਡਰਾਈਵਰਾਂ ਦੇ ਹੱਥੋਂ ਅਮਰੀਕਾ 'ਚ ਵਾਪਰੇ ਨੇ, ਜਿਸ ਤੋਂ ਬਾਅਦ ਅਮਰੀਕਾ ਸਰਕਾਰ ਸਖਤ ਹੈ। ਖਦਸ਼ਾ ਇਹ ਹੈ ਕਿ ਜਸ਼ਨ ਤੇ ਕਾਰਵਾਈ ਸਣੇ ਅਮਰੀਕਾ 'ਚ ਰਹਿੰਦੇ ਬਾਕੀ ਟਰੱਕ ਡਰਾਈਵਰਾਂ ਲਈ ਵੱਡੀ ਮੁਸੀਬਤ ਖੜ੍ਹੀ ਹੋ ਸਕਦੀ ਹੈ।
ਪਰਿਵਾਰ ਨੇ ਜਿੱਥੇ ਤਰਲਾ ਪਾਇਆ, ਜਿੱਥੇ ਰਿਕੁਐਸਟ ਕੀਤੀ ਹੈ ਸਰਕਾਰ ਅੱਗੇ, ਉੱਥੇ ਹੀ ਅਮਰੀਕਾ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ, ਪਰ ਉੱਥੇ ਤੱਕ ਪਹੁੰਚਾਏਗਾ ਕੌਣ? ਪਰਿਵਾਰ ਦੀ ਇਸ ਤਰੀਕੇ ਨਾਲ ਬੇਨਤੀ ਤਾਂ ਨਹੀਂ ਪਹੁੰਚਣੀ। ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਇਸ ਗੁਰਸਿੱਖ ਪਰਿਵਾਰ ਨੇ ਮਦਦ ਦੀ ਗੁਹਾਰ ਲਾਈ ਹੈ ਕਿ ਉਹਨਾਂ ਦੇ ਬੱਚੇ ਦੀ ਸੁਣੀ ਜਾਵੇ, ਜਿਹਦੀ ਕਰੈਕਟਰ ਅਸੈਸੀਨੇਸ਼ਨ ਇਹ ਕਹਿ ਕੇ ਕੀਤੀ ਜਾ ਰਹੀ ਹੈ, ਕਿਰਦਾਰ ਕੁਸ਼ੀ ਇਹ ਕਹਿ ਕੇ ਕੀਤੀ ਜਾ ਰਹੀ ਹੈ ਕਿ ਉਹ ਨਸ਼ੇ ਲੈਂਦਾ, ਜਦੋਂ ਕਿ ਉਹ ਪਹਿਲੇ ਦਿਨ ਤੋਂ ਅੰਮ੍ਰਿਤਧਾਰੀ ਹੈ। ਹੁਣ ਗੱਲ ਇਹ ਹੈ ਕਿ ਉਹ ਇਸ ਵੇਲੇ ਪੁਲਿਸ ਕਸਟਡੀ ਦੇ ਵਿੱਚ ਹੈ। ਉੱਥੇ ਹੋਣ ਵਾਲੇ ਮੈਡੀਕਲ ਤੋਂ ਬਾਅਦ ਇਸ ਗੱਲ ਦਾ ਇੰਕਸ਼ਾਫ ਹੋਏਗਾ ਕਿ ਉਸ ਨੇ ਕੋਈ ਡਰੱਗ ਦਾ ਸੇਵਨ ਕੀਤਾ ਸੀ ਜਾਂ ਨਹੀਂ ਕੀਤਾ ਸੀ। ਪਰ ਜਿਸ ਤਰੀਕੇ ਦੇ ਨਾਲ, ਬੁਰੇ ਤਰੀਕੇ ਦੇ ਨਾਲ ਇਹ ਐਕਸੀਡੈਂਟ ਹੋਇਆ ਤੇ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈ ਕਿ ਟਰੱਕ ਦੀ ਬ੍ਰੇਕ ਉਦੋਂ ਜਾ ਕੇ ਲੱਗਦੀ ਹੈ ਜਦੋਂ ਤੱਕ ਗੱਡੀਆਂ ਜਿਹੜੀਆਂ ਨੇ ਸਾਹਮਣੇ ਵਾਲੇ ਖੜੇ ਟਰੱਕ ਦੇ ਵਿੱਚ ਮਧੋਲੀਆਂ ਨਹੀਂ ਜਾਂਦੀਆਂ। ਔਰ ਇਸ ਹਾਦਸੇ ਦੇ ਵਿੱਚ ਗਈਆਂ ਜਾਨਾਂ ਤੇ ਉਹਨਾਂ ਲਾਸ਼ਾਂ ਦੀ ਪਛਾਣ ਤੱਕ ਨਹੀਂ ਹੋ ਸਕੀ ਕਿ ਕੌਣ ਕੌਣ ਸੀ, ਕੌਣ ਨਹੀਂ ਸੀ। ਤਾਂ ਇਸ ਜ਼ਬਰਦਸਤ ਹਾਦਸੇ ਤੋਂ ਬਾਅਦ ਹੁਣ ਇਸ ਦੇ ਦੂਰਗਾਮੀ ਪ੍ਰਭਾਵ ਇਸ ਤਰੀਕੇ ਦੇ ਪੈ ਰਹੇ ਆ ਕਿ ਅੰਟਾਰੀਓ ਨੇ ਵੀ ਜਿਹੜਾ ਹੈ ਟੂਰਿਸਟ ਵੀਜ਼ੇ ਵਾਲਿਆਂ ਨੂੰ ਲਾਇਸੈਂਸ ਦੇਣ ਤੋਂ ਮਨਾ ਕਰ ਦਿੱਤਾ। ਔਰ ਜਸ਼ਨਪ੍ਰੀਤ ਦੇ ਕਰੀਬੀ ਰਿਸ਼ਤੇਦਾਰ ਇਸ ਵੇਲੇ ਸਾਡਾ ਪ੍ਰੋਗਰਾਮ ਦੇਖ ਕੇ ਜੁੜੇ ਆ, ਤੁਹਾਡਾ ਸਵਾਗਤ ਹੈ। ਔਰ ਜਿਸ ਤਰੀਕੇ ਦੇ ਨਾਲ ਪਰਿਵਾਰ ਨੇ ਕਿਹਾ ਕਿ ਉਹ ਡਰੱਗ ਨਹੀਂ ਲੈਂਦਾ, ਪਰ ਜਦੋਂ ਇਲਜ਼ਾਮ ਉੱਥੋਂ ਦੇ ਕੁਝ ਲੋਕਾਂ ਨੇ ਲਾਏ ਆ, ਤਾਂ ਇਸ ਉੱਤੇ ਤੁਸੀਂ ਕਿਵੇਂ ਦਾਅਵਾ ਕਰਦੇ ਹੋ? ਹਾਲਾਂਕਿ ਉੱਥੇ ਮੈਡੀਕਲ ਵੀ ਇਸ ਦੇ ਉੱਤੇ ਹੋਣਾ।
ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਗੱਲ ਇਸ ਤਰ੍ਹਾਂ ਵਾ ਕਿ ਜਿਹੜੀ
ਤੁਸੀਂ ਜਸ਼ਨਪ੍ਰੀਤ ਦੇ ਕੀ ਲੱਗਦੇ ਹੋ?
ਮੈਂ ਜਸਨਪ੍ਰੀਤ ਦਾ ਫੁੱਫੜ ਲੱਗਦਾ ਜੀ।
ਜੀ ਜੀ।
ਗੱਲ ਇਸ ਤਰ੍ਹਾਂ ਵਾ, ਜਸਨਪ੍ਰੀਤ ਦਾ ਜਿਹੜਾ ਆਪਣਾ ਸਟੇਟਸ ਹੈ ਜਾਂ ਜੋ ਇਹਦਾ ਕਿਰਦਾਰ ਹੈ, 2022 'ਚ ਉਹ ਇੱਥੋਂ ਬਾਹਰ ਜਾ ਰਿਹਾ ਵਾ ਤੇ 2022 ਤੋਂ ਹੁਣ ਤੱਕ 3 ਸਾਲ ਬਣਦੇ ਆ ਜੀ ਉਹਦੇ ਬਾਹਰ ਜਾਣ ਦੇ।
ਜੀ।
ਤੇ ਇੱਥੇ ਜਸਨ ਕਿਸ ਤਰ੍ਹਾਂ ਦਾ ਬੰਦਾ ਸੀ ਕਿ ਹਮੇਸ਼ਾ ਆਪਣੇ ਪਿਓ ਨਾਲ ਖੇਤੀਬਾੜੀ 'ਚ ਕੰਮ ਕਰਦਾ ਸੀ
ਜੀ।
ਤੇ ਉਸ ਤੋਂ ਬਾਅਦ ਯਾਨੀ ਕਿ ਗੁਰੂ ਘਰ ਜਾਣਾ, ਨਿਤਨੇਮ ਕਰਨਾ, ਬਸ ਉਹਦਾ ਇਹ ਕਿਰਦਾਰ ਸੀ। ਤੇ ਮਸਲਾ ਇਹ ਹੀ ਬਾਹਰ ਜਾ ਕੇ ਉਹਨਾਂ ਨੇ ਉਹੀ ਸਿਸਟਮ ਰੱਖਿਆ ਸਾਬਤ ਸੂਰਤ।
ਅੱਛਾ ਸਰਬਜੀਤ ਜੀ, ਮੇਰਾ ਇੱਕ ਸਵਾਲ ਹੈ ਕਿ ਲਾਇਸੈਂਸ ਕਦੋਂ ਹਾਸਲ ਕੀਤਾ ਜਸ਼ਨ ਨੇ?
ਲਾਇਸੈਂਸ ਉਹਨੂੰ ਜੀ ਲਗਭਗ ਕੋਈ 6 ਮਹੀਨੇ ਪਹਿਲੋਂ ਮਿਲਿਆ ਜੀ।
ਜੀ। ਜਸ਼ਨ ਗਿਆ ਕਿਵੇਂ ਸੀਗਾ ਅਮਰੀਕਾ?
ਜਸਨ ਜੀ ਜਿਸ ਤਰ੍ਹਾਂ ਸਾਡੇ ਲੋਕ ਸਾਰੇ ਇੱਥੋਂ ਜਾ ਰਹੇ ਸੀ।
ਡੌਂਕੀ ਲਾ ਕੇ ਗਿਆ?
ਜੀ ਜੀ।
ਕਿੰਨੇ ਕਿੰਨੇ ਪੈਸੇ ਲੱਗੇ ਸੀਗੇ?
45 ਕੁ ਲੱਖ ਰੁਪਈਆ ਲੱਗਾ ਹੋਣਾ ਜੀ।
ਤੇ ਕੀ ਉਹ ਜਿਹੜਾ 45 ਲੱਖ ਰੁਪਇਆ ਲੱਗਿਆ ਤੇ ਹੁਣ ਉੱਥੇ ਲੀਗਲ ਵੀ ਨਹੀਂ ਹੈ ਔਰ ਉਸ ਦੀ ਰਿਕਵਰੀ ਕਰਨ ਲਈ ਉਸ ਨੂੰ ਓਵਰ ਕੰਮ ਕਰਨਾ ਪੈਂਦਾ ਸੀਗਾ, ਵੱਧ ਘੰਟੇ ਕੰਮ ਕਰਨਾ ਪੈਂਦਾ ਸੀ?
ਨਹੀਂ ਜੀ, ਉੱਥੇ ਉਹ ਲੀਗਲ ਹੈ ਇਸ ਟਾਈਮ, ਉੱਥੇ ਗੌਰਮੈਂਟ ਨੇ ਉਹਦਾ ਕੇਸ ਪਾਸ ਕਰਤਾ ਵਾ।
ਜੀ।
ਹਾਂ, ਬਸ ਉਹਨੂੰ 1 ਮਹੀਨੇ ਤੱਕ, 1-2 ਮਹੀਨੇ ਤੱਕ ਗ੍ਰੀਨ ਕਾਰਡ ਵੀ ਮਿਲਣ ਵਾਲਾ।
ਤੁਹਾਡੀ ਇਸ ਹਾਦਸੇ ਤੋਂ ਬਾਅਦ ਗੱਲ ਤਾਂ ਨਹੀਂ ਹੋਈ ਜਸ਼ਨ ਨਾਲ?
ਇਹ ਹਾਦਸੇ ਤੋਂ ਬਾਅਦ ਨਹੀਂ ਹੋਈ, ਉਹ ਤੋਂ ਪਹਿਲਾਂ ਹੋਈ ਹੈ ਜੀ।
ਤੇ ਆਖਰੀ ਗੱਲਬਾਤ ਕੀ ਹੋਈ ਸੀ?
ਆਖਰੀ ਗੱਲਬਾਤ ਉਹਦੇ ਡੈਡੀ ਨਾਲ ਹੋਈ ਆ ਕਿ ਮੈਂ ਫਲਾਨੇ ਥਾਂ ਜੀ ਇੱਦਾਂ ਦਾ ਕਰਕੇ ਲੋਡ ਭਰ ਲਿਆ ਤੇ ਮੈਂ ਜਾ ਰਿਹਾ ਵਾਂ, ਬਸ ਆਹ ਗੱਲ ਕਰਕੇ ਕੋਈ ਉਸ ਤੋਂ ਬਾਅਦ ਚ ਇੱਕ ਦਿਨ ਉਹਦਾ ਫੋਨ ਹੀ ਨਹੀਂ ਆਇਆ।
ਜੀ।
ਤੇ ਫਿਰ
ਕਿਉਂਕਿ ਮੈਂ ਇਹ ਗੱਲ ਕਹਿ ਰਿਹਾ ਕਿ ਕੁਝ ਵੀਡੀਓਜ਼ ਐਦਾਂ ਦੀਆਂ ਵੀ ਚੱਲ ਰਹੀਆਂ ਨੇ ਕਿ ਟਰੱਕ ਦੇ ਅੰਦਰ ਕੋਈ ਖਾਣਾ ਬਣਾਇਆ ਜਾ ਰਿਹਾ ਹੈ, ਹਾਲਾਂਕਿ ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ ਵੀ ਉਹ ਜਸ਼ਨ ਦੀ ਹੈ ਜਾਂ ਕਿਹਦੀ ਹੈ, ਤੇ ਉਹ ਫਿਰ ਕਿਹਾ ਜਾਂਦਾ ਹੈ ਕਿ ਜਿਹੜੇ ਪੰਜਾਬੀ ਮੁੰਡੇ ਨੇ ਉਹ ਇਸ ਤਰੀਕੇ ਨਾਲ ਮਸਤੀਆਂ ਕਰਦੇ ਨੇ ਤੇ ਅੱਗੇ ਸੜਕ ਦੇ ਉੱਤੇ ਧਿਆਨ ਨਹੀਂ ਦਿੰਦੇ।
ਦੇਖੋ ਜੀ, ਮੈਂ ਕਿਸੇ ਦੂਸਰੇ ਦੀ ਗੱਲ ਨਹੀਂ ਕਰ ਸਕਦਾ, ਪਰ ਹਰ ਬੰਦਾ ਰੋਡ ਤੇ ਜਦੋਂ ਗੱਡੀ ਚਲਾਉਂਦਾ ਵਾ, ਤੁਸੀਂ ਜਾਂ ਅਸੀਂ ਵੀ ਹੋਈਏ, ਤੇ ਹਰ ਬੰਦਾ ਸੋਚਦਾ, ਡਰਾਈਵਰ ਬੰਦਾ, ਕਿ ਮੇਰੇ ਗੱਡੀ ਦੇ ਥੱਲੇ ਇੱਕ ਕੀੜੀ ਨਾ ਆ ਜਾਏ, ਕੋਈ ਜਾਨਵਰ ਨਾ ਆ ਜਾਏ, ਉਹਨੂੰ ਬਚਾਉਣ ਤੱਕ ਆਪਾਂ ਰੱਖਦੇ ਹਾਂ।
ਬਿਲਕੁਲ ਸਹੀ ਗੱਲ ਹੈ। ਹੂੰ ਹੂੰ
ਪਰ ਜਿਹੜਾ ਐਕਸੀਡੈਂਟ ਹੈ, ਇਹ ਪਤਾ ਨਹੀਂ ਲੱਗਦਾ ਵੀ ਕਦੋਂ ਕਿੱਥੇ ਹੋ ਜਾਣਾ ਜੀ।
ਬਿਲਕੁਲ ਸਹੀ ਕਹਿ ਰਹੇ ਹੋ।
ਠੀਕ ਹੈ ਨਾ ਜੀ?
ਜੀ।
ਕੁਝ ਗੱਡੀ ਦੀਆਂ ਖਰਾਬੀ ਕਰਕੇ ਲਾ ਲਓ, ਜੇ ਸਾਡੀ ਨਿਗਾਹ ਹਟ ਗਈ ਤਾਂ ਕੁਝ ਲਾ ਲਓ, ਜਾਂ ਕੋਈ ਹਨਾ ਫੋਨ ਵਗੈਰਾ ਯੂਜ਼ ਕਰ ਲੈਣੇ ਕੁਝ ਕਿਸੇ ਵੀ, ਮਤਲਬ ਬਾਕੀ ਮੈਂ ਲੋਕਾਂ ਦੀ ਗੱਲ ਕਰਦਾ, ਪਰ ਜਸਨਪ੍ਰੀਤ ਦੀ ਮੈਂ ਜਿਹੜੀ ਗੱਲ ਕਰ ਰਿਹਾ ਨਾ, ਉੱਤੇ ਇੱਕ ਜਿਹੜਾ
ਹੂੰ ਹੂੰ
ਨਸ਼ੇ ਦਾ ਲਾਇਆ ਜਾ ਰਿਹਾ ਨਾ ਇਲਜ਼ਾਮ, ਇਹ ਬਹੁਤ ਗਲਤ ਹੈ ਜੀ।
ਇਹ ਗਲਤ ਹੈ।
ਉਹ ਬੰਦਾ ਆਪਣੇ ਪਰਿਵਾਰ ਨੂੰ, ਆਪਣੇ ਪਿੰਡ ਦੇ ਕੋਈ 5-7 ਬੰਦਿਆਂ ਨੂੰ, ਆਪਣੇ ਹਾਣੀਆਂ ਨੂੰ ਅੰਮ੍ਰਿਤ ਛਕਾਉਣ ਵਾਲਾ ਬੰਦਾ ਕਿ ਗੁਰੂ ਨਾਲ ਜੁੜੋ, ਗੁਰਬਾਣੀ ਪੜ੍ਹੋ, ਮਤਲਬ ਇਸ ਤਰ੍ਹਾਂ ਦਾ ਉਹਦਾ ਹੈਗਾ ਜੀ ਸਿਸਟਮ। ਇਸ ਕਰਕੇ ਮੈਂ ਕਹਿੰਦਾ
ਅੱਛਾ ਸਰਬਜੀਤ ਜੀ, ਗੱਲ ਇਹ ਹੈ ਕਿ ਜ਼ਾਹਿਰ ਤੌਰ ਤੇ ਪਰਿਵਾਰ ਦੇ ਉੱਤੇ ਬਹੁਤ ਦੁੱਖਾਂ ਦਾ ਪਹਾੜ ਗਿਰਿਆ ਔਰ ਗਮ ਦੇ ਵਿੱਚ ਵੀ ਹੋਊਗਾ, ਔਰ ਕੀ ਉਹਨਾਂ ਦੇ ਜਿਹੜੇ ਉੱਥੇ ਨੇੜਲੇ ਕੋਈ ਦੋਸਤ ਮਿੱਤਰ ਸੀਗੇ, ਉਹਨਾਂ ਦੇ ਨਾਲ ਕੋਈ ਰਾਬਤਾ ਹੋਇਆ ਪਰਿਵਾਰ ਦਾ, ਤੁਹਾਡਾ ਕਿਸੇ ਦਾ ਗੱਲਬਾਤ ਹੋਈ ਹੋਵੇ ਵੀ ਜਸ਼ਨ ਇਸ?
ਸਾਨੂੰ ਜੀ ਜੋ ਵੀ ਉੱਥੋਂ ਖਬਰ ਮਿਲ ਰਹੀ ਹੈ ਉਹ ਰਿਸ਼ਤੇਦਾਰਾਂ ਤੋਂ ਹੀ ਮਿਲ ਰਹੀ ਹੈ, ਭੈਣ ਭਰਾ ਜੋ ਵੀ ਬੱਚੇ ਸਾਡੇ ਇਲਾਕੇ ਦੇ, ਸਾਡੇ ਪਿੰਡ ਦੇ ਜਾਂ ਆਂਢ ਗੁਆਂਢ ਦੇ ਪਿੰਡਾਂ ਦੇ ਆ, ਉਹੀ ਸਾਨੂੰ ਸਾਰੀ ਗੱਲਬਾਤ ਦੱਸ ਰਹੇ ਕਿ ਇਸ ਟਾਈਮ ਆਹ ਹੋ ਰਿਹਾ, ਇਸ ਟਾਈਮ ਆਹ ਹੋ ਰਿਹਾ ਵਾ।
ਹੁਣ ਕਿੱਥੇ, ਮੈਂ ਉਹੀ ਪੁੱਛਣਾ ਚਾਹੁੰਦਾ, ਹੁਣ ਜਸ਼ਨ ਹੈ ਕਿੱਥੇ ਹੈ, ਮਤਲਬ ਕਿਸ ਸਟੇਜ ਤੇ ਹੈ?
ਇਸ ਟਾਈਮ ਜੀ ਉਹਨੂੰ ਕੱਲ੍ਹ ਤਰੀਕ ਆ ਉਹਦੀ, ਕੱਲ੍ਹ ਪਤਾ ਲੱਗਣਾ ਵਾ ਕਿ ਕੀ ਉਹਦਾ ਬਣਦਾ ਵਾ, ਜ਼ਮਾਨਤ ਮਿਲਦੀ ਹੈ ਕਿ ਜਾਂ ਉਹਨੂੰ ਅਗਾੜੀ ਕੁਛ।
ਜੀ। ਕੋਈ ਮੈਡੀਕਲ ਵਗੈਰਾ ਵੀ ਹੋਇਆ ਇਸ ਐਕਸੀਡੈਂਟ ਤੋਂ ਬਾਅਦ ਉਹਦਾ?
ਜਿਹੜੇ ਨਾਲ ਦੇ ਮੁੰਡੇ ਇਹ ਦੱਸ ਰਹੇ। ਦੇਖੋ ਜੀ, ਉਹਦੀ ਮੈਡੀਕਲ ਦੀ ਰਿਪੋਰਟ ਸਾਡੇ ਕੋਲ ਸਾਡੇ ਬੰਦਿਆਂ ਨੇ ਮੰਗੀ ਹੈ, ਉਹਨਾਂ ਨੂੰ ਮਿਲੀ ਨਹੀਂ ਹੈ।
ਜੀ।
ਵੈਸੇ ਸੋਸ਼ਲ ਮੀਡੀਆ ਤੇ ਕਾਫੀ ਕਹਿ ਰਹੇ ਕਿ ਉਹਦੇ ਨਾ ਡਰੱਗ ਪਾਈ ਗਈ ਹੈ ਜੀ, ਉਹਦੀ ਮੈਡੀਕਲ ਰਿਪੋਰਟ ਆ ਗਈ ਹੈ।
ਅੱਛਾ ਜੀ।
ਪਰ ਅਸੀਂ ਇਹ ਗੱਲ ਨੂੰ ਕਹਿੰਦੇ ਆ ਕਿ ਡਰੱਗ ਭਾਜੀ ਅੱਜ ਕੱਲ੍ਹ ਜੇ ਕਹਿੰਦੇ ਸਟਰੋਂਗ ਕੌਫੀ ਪੀ ਲਓ ਜਾਂ ਕੋਈ ਪੇਨ ਕਿਲਰ ਖਾ ਲਓ ਤੇ ਰਿਪੋਰਟ 'ਚ ਉਹ ਵੀ ਮੈਡੀਕਲ ਨਸ਼ਾ ਆ ਜਾਂਦਾ ਵਾ, ਡਰੱਗ ਵਗੈਰਾ।
ਹੂੰ ਹੂੰ
ਪਰ ਉਹਦੀ ਜਾਂਚ ਸਹੀ ਹੋਵੇ, ਇਹ ਗੱਲ ਦੀ ਗਰੰਟੀ ਹੈ ਕਿ ਉਹ ਨਸ਼ਾ ਨਹੀਂ ਕਰਦਾ। ਤੇ ਜਿਹੜੀ ਬ੍ਰੇਕ ਨਹੀਂ ਲੱਗੀ, ਇਹ ਹੋ ਸਕਦਾ ਉਹਦੀ ਟਰੱਕ ਦੀ ਬ੍ਰੇਕ ਫੇਲ ਹੋਈ ਹੋਵੇ, ਇਹ ਗੱਲ ਉਹਨੇ ਕਹੀ ਹੋਈ ਹੈ, ਜਿਹੜੇ ਸਾਡੇ ਬੰਦੇ ਉੱਥੇ ਦੱਸਦੇ ਆ।
ਹੂੰ ਅੱਛਾ, ਇਹ ਉੱਥੇ ਜਿਹੜਾ ਉਹਨਾਂ ਨੇ ਆਪਣਾ ਜਵਾਬ ਦਾਖਲ ਕੀਤਾ ਉਹਦੇ ਵਿੱਚ ਇਹ ਗੱਲ ਆਖੀ?
ਹਾਂ, ਉਹ ਮੁੰਡਿਆਂ ਨਾਲ ਗੱਲ ਹੋਈ ਉਹਦੇ ਫੋਨ ਤੇ, ਜਿਹੜੇ ਉੱਥੇ ਸਾਡੇ ਮੁੰਡੇ ਰਿਸ਼ਤੇਦਾਰ ਹੈ, ਬੱਚੇ ਆ, ਉਹ ਦੱਸਦੇ ਆ ਕਿ ਸਾਨੂੰ ਉਹਨੇ ਆਹ ਗੱਲ ਦੱਸੀ ਹੈ ਕਿ ਮੈਂ ਖਾਣਾ ਖਾਧਾ ਵਾ, ਕੌਫੀ ਪੀਤੀ ਹੈ, ਬਸ ਮੈਂ ਚੱਲ ਰਿਹਾ ਵਾਂ ਤੇ ਮੇਰੀ ਬ੍ਰੇਕ ਫੇਲ ਹੋ ਗਈ, ਬ੍ਰੇਕ ਲੱਗੀ ਨਹੀਂ ਆ।
ਹੂੰ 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 ਹੂੰ
ਆਹ ਗੱਲ ਜਿਹੜੀ ਆ ਇਹ ਹੁਣ ਉੱਧਰ ਦੀ
ਹੂੰ ਇਹ ਤਾਂ ਹੁਣ ਜਿਹੜੀ ਉੱਥੇ ਇੰਸਪੈਕਸ਼ਨ ਹੋਏਗੀ ਜਾਂ ਜਿਹੜੀ ਉੱਥੇ ਜਾਂਚ ਹੋਏਗੀ ਉਹਦੇ ਵਿੱਚ ਪਤਾ ਲੱਗੇਗਾ ਕਿ ਸਪੀਡ ਓਵਰ ਸੀ ਔਰ ਜੇਕਰ ਬ੍ਰੇਕ ਫੇਲ ਹੋਈ ਹੈ ਉਸ ਚੀਜ਼ ਦੀ ਵੀ ਗੱਲ ਜਿਹੜੀ ਹੈ ਉਸ ਜਾਂਚ ਦੇ ਵਿੱਚ ਜਿਹੜੀ ਹੈ ਉਹ ਆ ਜਾਣੀ ਹੈ। ਤਾਂ ਕੀ ਬਿਲਕੁਲ, ਕੀ ਜਿਹੜੇ ਕਰੀਬੀ ਰਿਸ਼ਤੇਦਾਰ ਹੈ ਜਾਂ ਜਿਹੜੇ ਦੋਸਤ ਮਿੱਤਰ ਹੈ ਉਹਨਾਂ ਦੇ ਅਨੁਸਾਰ ਮੈਕਸ ਟੂ ਮੈਕਸ ਕੀ ਹੋ ਸਕਦਾ ਹੈ, ਡਿਪੋਰਟ ਕੀਤਾ ਜਾ ਸਕਦਾ?
ਜ਼ਰੂਰ ਸੱਚਾਈ ਆਉਣੀ ਚਾਹੀਦੀ ਸਾਹਮਣੇ ਜੀ। ਦੇਖੋ ਜੀ, ਪਰਿਵਾਰ ਦਾ ਤੇ ਇਸ ਟਾਈਮ ਸਿਸਟਮ ਬੜਾ ਵਾ ਡਾਵਾਂ ਡੋਲ ਹੈ ਨਾ।
ਜੀ
ਮੰਮੀ ਡੈਡੀ ਉਹਨਾਂ ਦੇ ਬਿਲਕੁਲ ਡਿਪਰੈਸ਼ਨ 'ਚ ਹੈ
ਜੀ।
ਤੇ ਰੋ ਰੋ ਕੇ ਬੁਰਾ ਹਾਲ ਹੈ।
ਹੂੰ
ਇੱਕ ਚੰਗਾ ਪਰਿਵਾਰ, ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਉਹ ਬੱਚਾ ਇਸ ਟਾਈਮ ਹਨਾ ਪੁਲਿਸ ਦੀ ਕਸਟਡੀ 'ਚ ਹੈ ਉੱਥੇ ਅਮਰੀਕਾ 'ਚ।
ਹੂੰ ਜੀ।
ਪਤਾ ਨਹੀਂ ਕੱਲ੍ਹ ਨੂੰ ਕੀ ਬਣਨਾ ਜੀ, ਇਹ ਕਿਸੇ ਨੂੰ ਅਜੇ ਪਤਾ ਨਹੀਂ। ਉਹ ਵੀ ਉੱਥੇ ਵਕੀਲ ਕਹਿੰਦੇ ਕਿ ਕੱਲ੍ਹ ਪਤਾ ਲੱਗਣਾ ਵਾ।
ਜੀ। ਚਲੋ ਗੱਲ ਇਹ ਹੈ ਵੀ ਤੁਹਾਡੇ ਰਿਸ਼ਤੇਦਾਰ ਜਾਂ ਉੱਥੇ ਕਰੀਬੀ ਹੈਗੇ ਆ, ਮਤਲਬ ਜਿਹੜੀ ਕੇਸ ਦੀ ਪੈਰਵਾਈ ਕਰ ਰਹੇ ਆ, ਕਿਉਂਕਿ ਇੱਕ ਪਾਸੜ ਨਾ ਹੋਵੇ ਜਿਵੇਂ ਪਰਿਵਾਰ ਨੇ ਵੀ ਕਿਹਾ, ਮੈਂ ਤਾਂ ਇਹ ਪੁੱਛਣਾ ਚਾਹੁੰਦਾ।
ਤੇ ਨਹੀਂ ਦੇਖੋ ਜੀ, ਉਹ ਵਕੀਲ ਤੱਕ ਪਹੁੰਚ ਕਰ ਰਹੇ ਆ ਗਾੜੀ, ਅਗਲਾ ਕਦਮ ਵਕੀਲ ਦਾ ਹੀ ਆ। ਆਪਾਂ ਤੇ ਉਹਦੀ ਫੀਸ ਵਗੈਰਾ ਜੋ ਵੀ ਮਾੜੀ ਮੋਟੀ ਮੁੰਡਿਆਂ ਨੇ ਇਕੱਠੀ ਕਰਕੇ ਦਿੱਤੀ ਹੈ। ਇੱਥੇ ਪਰਿਵਾਰ ਇਸ ਟਾਈਮ ਕਰਜ਼ਾਈ ਹੈ, ਘਰ ਗਿਰਵੀ ਪਿਆ ਹੋਇਆ ਵਾ, ਬਹੁਤ ਪ੍ਰੋਬਲਮ ਹੈ ਜੀ।
ਜੀ ਚਲੋ ਉਮੀਦ ਕਰਦੇ ਹਾਂ ਜੀ, ਦੁਆ ਕਰਦੇ ਹਾਂ ਇਹ ਸਭ ਕੁਝ ਜਲਦੀ ਜਿਹੜਾ ਹੈ ਉਹ ਠੀਕ ਹੋਵੇ ਔਰ ਜਿਹੜੀਆਂ ਜਾਨਾਂ ਗਈਆਂ ਨੇ ਉਹਨਾਂ ਨੂੰ ਵੀ ਜਿਹੜੀ ਹੈ ਆਤਮਾ ਨੂੰ ਸ਼ਾਂਤੀ ਮਿਲੇ। ਤੁਹਾਡਾ ਸਰਬਜੀਤ ਜੀ ਸ਼ੁਕਰੀਆ ਜੁੜਨ ਲਈ।
ਧੰਨਵਾਦ ਸਰ।
ਸੋ ਇਹ ਸੀ ਸਰਬਜੀਤ ਸਿੰਘ ਲਾਲੀਆਂ, ਜਿਹੜੇ ਜਸ਼ਨਪ੍ਰੀਤ ਦੇ ਫੁੱਫੜ ਜੀ, ਜਿਨ੍ਹਾਂ ਨੇ ਦੱਸਿਆ ਕਿ ਹੋ ਸਕਦਾ ਹੈ ਕਿ ਜਿਹੜਾ ਉਹਨਾਂ ਦੇ ਵੱਲੋਂ ਜਵਾਬ ਉੱਥੇ ਦਾਖਲ ਕੀਤਾ ਗਿਆ ਉਹਦੇ ਵਿੱਚ ਕਿਹਾ ਗਿਆ ਕਿ ਟਰੱਕ ਦੇ ਜਿਹੜੇ ਆ ਬ੍ਰੇਕ ਫੇਲ ਹੋਏ ਆ, ਜਿਸ ਕਰਕੇ ਸਾਰਾ ਕੁਝ ਹੋਇਆ, ਕਿਉਂਕਿ ਥੋੜਾ ਟਾਈਮ ਪਹਿਲਾਂ ਹੀ ਲੋਡ ਚੱਕ ਕੇ ਜਿਹੜਾ ਹੈ ਕੁਝ ਦੂਰੀ ਤੇ ਹੀ ਜਸ਼ਨ ਜਿਹੜਾ ਗਿਆ ਸੀਗਾ ਔਰ ਉਹ ਅੰਮ੍ਰਿਤਧਾਰੀ ਸੀਗਾ, ਨਸ਼ਾ ਉਹ ਕਦੇ ਵੀ ਨਹੀਂ ਕਰ ਸਕਦਾ। ਪਰ ਇਸ ਤੋਂ ਬਾਅਦ ਜਿਹੜੇ ਪ੍ਰਭਾਵ ਪੈ ਰਹੇ ਆ, ਅੰਟਾਰੀਓ ਦੇ ਵਿੱਚ ਵੀ ਜਿਹੜਾ ਟੂਰਿਸਟ ਵੀਜ਼ਾ ਦੇਣ ਵਾਲਾ ਲਾਇਸੈਂਸ ਜਿਹੜੇ ਆ ਨਹੀਂ ਦਿੱਤੇ ਜਾਣਗੇ ਔਰ ਅਮਰੀਕਾ ਦੇ ਵਿੱਚ ਵੀ ਇਹਦੇ ਉੱਤੇ ਸਖਤੀ ਕੀਤੀ ਜਾ ਰਹੀ ਹੈ। ਸਾਰਿਆਂ ਦੀ ਜਾਂਚ ਹੋਏਗੀ, ਪੜਤਾਲ ਹੋਏਗੀ, ਜਿਹੜੇ ਇਲੀਗਲ ਤਰੀਕੇ ਦੇ ਨਾਲ ਆਏ ਆ ਉਹਨਾਂ ਦੀ ਵੀ, ਜਿਹੜੇ ਇਲੀਗਲ ਤੋਂ ਲੀਗਲ ਹੋਏ ਆ ਉਹਨਾਂ ਦੀ ਵੀ, ਇਹ ਸਾਰਿਆਂ ਦੀ ਜਾਂਚ ਹੋਵੇਗੀ ਔਰ ਉਹਨਾਂ ਦੇ ਐਕਸਪੀਰੀਅੰਸ ਨੂੰ ਵੀ ਜਿਹੜਾ ਹੈ ਉਹ ਦੇਖਿਆ ਜਾਵੇਗਾ। ਔਰ ਅਮਰੀਕਾ 'ਚ ਸੜਕ ਹਾਦਸਿਆਂ 'ਚ ਮੌਤਾਂ ਦੀ ਜੇਕਰ ਗੱਲ ਕਰਦੇ ਹਾਂ, 2021 'ਚ 43,230 ਮੌਤਾਂ ਇਕੱਲੇ 2021 ਦੇ ਵਿੱਚ ਹੋ ਜਾਂਦੀਆਂ ਨੇ, 2022 ਦੇ ਵਿੱਚ 42,514 ਨੇ। ਔਰ ਦੁਨੀਆ ਦੀਆਂ ਸਭ ਤੋਂ ਵੱਧ ਸੜਕਾਂ ਵਾਲਾ ਮੁਲਕ ਵੀ ਅਮਰੀਕਾ, ਸਭ ਤੋਂ ਵੱਧ ਵਹੀਕਲ ਵਾਲਾ ਮੁਲਕ ਵੀ ਅਮਰੀਕਾ, ਔਰ ਇਸੇ ਕਰਕੇ 2023 ਦੇ ਵਿੱਚ ਅੰਕੜਾ 40,990 ਸੀਗਾ ਜਿਹੜਾ ਸੜਕ ਹਾਦਸਿਆਂ ਦੇ ਵਿੱਚ ਮੌਤਾਂ ਜਿਹੜੀਆਂ ਉਹ ਹੁੰਦੀਆਂ ਨੇ। ਔਰ 2024 ਦੇ ਵਿੱਚ ਅੰਕੜਾ ਘਟ ਕੇ 39,345 ਰਹਿ ਜਾਂਦਾ ਹੈ। ਔਰ ਜਿੱਥੇ ਅਮਰੀਕਾ ਦਾ ਦੁਨੀਆ ਦੇ ਵਿੱਚ ਅਮਰੀਕਾ ਦੇ ਕੋਲ ਜਿਹੜਾ ਹੈ ਉਹ ਸਭ ਤੋਂ ਵੱਧ ਜਿਹੜਾ ਉੱਥੇ ਉਹ ਟ੍ਰੈਫਿਕ ਹੈ, ਪਰ ਉੱਥੇ ਹਾਦਸੇ ਫੇਰ ਵੀ ਬਾਕੀ ਮੁਲਕਾਂ ਦੇ ਮੁਕਾਬਲੇ ਕਾਫੀ ਜਿਹੜੇ ਆ ਉਹ ਘੱਟ ਹੁੰਦੇ ਆ। ਔਰ ਜਿਹੜਾ ਇੰਡੀਆ ਦੇ ਵਿੱਚ ਹਾਦਸਿਆਂ ਦੀ ਗਿਣਤੀ ਫੇਰ ਵੀ ਬਹੁਤ ਜ਼ਿਆਦਾ ਹੈ, ਪਰ ਵੱਡੇ ਹਾਈਵੇ, ਫ੍ਰੀ ਹਾਈਵੇ, ਵੱਡੇ ਟਰੱਕ ਜਿਹੜੇ ਕਿ 50-50 60-60 ਟਾਇਰੇ ਟਰਾਲੇ ਜਿਹੜੇ ਆ ਉੱਥੇ 100-100 ਟਾਇਰੀ ਤੱਕ ਚੱਲਦੇ ਆ, ਤੇ ਉਹਨਾਂ ਦੇ ਵਿੱਚ ਜਿਹੜਾ ਹੈਵੀ ਲੋਡ ਹੁੰਦਾ ਹੈ। ਤੇ ਹੁਣ ਇਹ ਸਾਰੀ ਗੱਲ ਜਿਹੜੀ ਹੈ ਜਾਂਚ ਤੋਂ ਬਾਅਦ ਸਾਹਮਣੇ ਆਵੇਗੀ, ਕਿਉਂਕਿ ਪਰਿਵਾਰ ਇਸ ਵੇਲੇ ਜਿਵੇਂ ਦੱਸ ਰਹੇ ਉਹਦੇ ਫੁੱਫੜ ਜੀ ਕਿ ਬਹੁਤ ਜ਼ਿਆਦਾ ਗਮਜ਼ਦਾ ਮਾਹੌਲ ਦੇ ਵਿੱਚ ਹੈ, ਕਿਉਂਕਿ 45 ਲੱਖ ਰੁਪਇਆ ਲਿਆ ਮਕਾਨ ਗਿਰਵੀ ਰੱਖ ਕੇ ਔਰ ਉਹ ਡੋਂਕੀ ਲਾ ਕੇ ਜਿਹੜਾ ਹੈ 2 ਸਾਲ ਪਹਿਲਾਂ ਗਿਆ ਸੀਗਾ ਔਰ ਉਸ ਦਾ ਕੇਸ ਪਾਸ ਹੋਣ ਤੋਂ ਬਾਅਦ ਉੱਥੇ ਉਹ ਲੀਗਲ ਹੋ ਗਿਆ ਸੀਗਾ ਔਰ ਉਹ ਕੰਮ ਵੀ ਕਰਦਾ ਸੀ। ਜ਼ਾਹਿਰ ਤੌਰ ਤੇ ਇਹ ਗੱਲ ਤਾਂ ਕਿਸੇ ਤੋਂ ਲੁਕੀ ਨਹੀਂ, ਜਿਹੜੇ ਸਾਡੇ ਨੌਜਵਾਨ ਬੱਚੇ ਬੱਚੀਆਂ ਜਾਂਦੇ ਆ ਉਹਨਾਂ ਨੂੰ ਜਿਹੜਾ ਹੈ ਓਵਰ ਟਾਈਮ ਕੰਮ ਕਰਨਾ ਪੈਂਦਾ ਹੈ, ਤਾਂ ਜੋ ਕਿ ਜਿਹੜੇ ਉਹਨਾਂ ਦੀਆਂ ਉੱਥੇ ਦੀਆਂ ਫੀਸਾਂ ਨੇ, ਜਿਹੜੇ ਰੈਂਟ ਨੇ, ਜਿਹੜੀ ਗਰੋਸਰੀ ਹੈ, ਉਸ ਤੋਂ ਬਾਅਦ ਪਿੱਛੇ ਪਰਿਵਾਰ ਨੂੰ ਵੀ ਕੁਝ ਭੇਜਣਾ, ਜਿਹੜੇ 40 50 50 ਲੱਖ ਰੁਪਏ ਲੱਗੇ। ਕਾਲਰ ਸਾਡੇ ਨਾਲ ਇਸ ਵੇਲੇ ਜੁੜੇ ਆ, ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ 'ਚ। ਕੌਣ ਬੋਲ ਰਹੇ ਹੋ, ਕਿੱਥੋਂ ਗੱਲ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗੁਰਮੀਤ ਸਿੰਘ ਗੱਲ ਕਰ ਰਹੇ ਹਾਂ ਜੀ, ਕਾਹਲੋਂ ਪਿੰਡ ਤੋਂ।
ਜੀ।
ਦੇਖੋ, ਗੱਲ ਇਸ ਤਰ੍ਹਾਂ ਕਿ ਜਿਵੇਂ ਹੁਣ ਇਹ ਹਾਦਸਾ ਦੂਸਰਾ ਹੈ ਵੱਡਾ ਵੇਖਿਆ ਜਾਵੇ ਤਾਂ ਅਮਰੀਕਾ ਦੇ ਵਿੱਚ ਜਿਹੜਾ ਵਾਪਰਿਆ, ਇੱਕ ਪੰਜਾਬੀ ਮੁੰਡਾ ਨੌਜਵਾਨ ਟਰੱਕ ਡਰਾਈਵਰ ਆ, ਉਸਦੇ ਕੋਲੋਂ ਹਾਦਸਾ ਵਾਪਰਿਆ, 3 ਵਿਅਕਤੀਆਂ ਦੀ ਮੌਤ ਹੋ ਗਈ।
ਜੀ ਜੀ
ਗਲਤੀ ਕਿਹਦੀ ਹੈ? ਨੌਜਵਾਨ ਦੀ ਹੈ, ਕਿਸੇ ਹੋਰ ਦੀ ਹੈ? ਕਿਉਂਕਿ ਜਦੋਂ ਅਸੀਂ ਸੜਕ ਤੇ ਨਿਕਲਦੇ ਹਾਂ ਨਾ ਘਰੋਂ ਸਵੇਰੇ ਭਾਈ, ਉਦੋਂ ਅਸੀਂ ਇਹ ਸੋਚ ਕੇ ਨਹੀਂ ਨਿਕਲਦੇ ਵੀ ਅਸੀਂ ਕਿਸੇ ਦੇ ਨਾਲ ਕੋਈ ਟੱਕਰ ਮਾਰਨੀ ਹੈ ਜਾਂ ਕਿਸੇ ਦੀ ਮੌਤ ਦਾ ਅਸੀਂ ਕਾਰਨ ਬਣਨਾ।
ਜੀ,
ਕਦੀ ਇਹ ਸੋਚ ਕੇ ਅਸੀਂ ਡਰਾਈਵਿੰਗ ਕਰਨ ਨਹੀਂ ਨਿਕਲਦੇ।
ਹੂੰ
ਤੇ ਜੋ ਕੁਝ ਹੁੰਦਾ ਕੁਦਰਤੀ ਹੁੰਦਾ, ਸਬੱਬ ਬਣ ਜਾਂਦਾ, ਅਚਾਨਕ ਹੀ ਕਿਸ ਤਰ੍ਹਾਂ ਦੇ ਨਾਲ ਜਿਹੜਾ ਗੇੜ ਜਿਹੜਾ ਉਹ ਘੱਟ ਜਾਂਦਾ ਵਧੀ ਦਾ, ਉਹਦੇ ਕਰਕੇ ਹਾਦਸੇ ਜਿਹੜੇ ਵਾਪਰ ਜਾਂਦੇ ਆ। ਪਰ ਇਹਨਾਂ ਹਾਦਸਿਆਂ ਦੀ ਜਿਹੜੀ ਰੋਡ ਦੇ ਉੱਪਰ ਜਿਹੜੇ ਹਾਦਸੇ ਵਾਪਰਦੇ ਆ, ਉਹ ਇੰਨੀ ਸਖਤ ਸਜ਼ਾ ਜਿਹੜੀ ਹੁੰਦੀ ਆ, ਉਹ ਖਾਸ ਕਰ ਅਮਰੀਕਾ, ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਜਿਹੜੀ ਹੁਣ ਵੈਸੇ ਹੀ ਪੰਜਾਬੀਆਂ ਦੇ ਖਿਲਾਫ ਜਿਹੜੀ ਨਫ਼ਰਤ ਫੈਲਾਈ ਜਾ ਰਹੀ ਆ।
ਹੂੰ
ਦੇਖੋ, ਗੋਰਿਆਂ ਕੋਲ ਐਕਸੀਡੈਂਟ ਹੁੰਦੇ ਨੇ, ਜਿਵੇਂ ਹੁਣ ਕੱਲ੍ਹ ਜਿਹੜਾ ਇਹ ਪਰਸੋਂ ਐਕਸੀਡੈਂਟ ਹੋਇਆ ਪੰਜਾਬੀ ਨੌਜਵਾਨ ਦੇ ਕੋਲੋਂ, ਸੇਮ ਟਾਈਮ ਕੈਲੀਫੋਰਨੀਆ ਇੱਕ ਜਿਹੜੀ ਆ ਗੱਡੀ ਦਾ, ਕਾਰ ਦਾ ਹਾਦਸਾ ਹੋਇਆ, ਜਿਹਨੇ 3-4 ਕਾਰਾਂ ਨੂੰ ਜਿਹੜੀ ਆ ਉਹ ਟੱਕਰ ਮਾਰੀ ਸੰਘਣੇ ਇਲਾਕੇ ਦੇ ਵਿੱਚ ਔਰ 2 ਵਿਅਕਤੀਆਂ ਦੀ ਮੌਤ ਹੋਈ ਆ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਵੀ ਉਹ ਖਬਰ ਕਿਸੇ ਸਾਡੇ ਚੈਨਲ ਤੇ ਹੈਗੀ ਆ।
ਹੂੰ
ਅਸੀਂ ਇਸ ਚੀਜ਼ ਨੂੰ ਨਾ ਇੱਕ ਹਊਆ ਬਣਾ ਕੇ ਪੇਸ਼ ਕਰਦੇ ਹਾਂ ਆਪਣੇ ਮੀਡੀਆ ਦੇ ਰਾਹੀਂ ਕਿ ਪਤਾ ਨਹੀਂ ਉੱਥੇ ਕੀ ਨੌਜਵਾਨ ਨੇ ਕਰਤਾ, ਕੀ ਹੋ ਗਿਆ ਕੀ।
ਹੂੰ
ਹੁਣ ਜਦੋਂ ਮੰਨ ਲਓ ਕਿ ਹਾਦਸਾ ਵਾਪਰਦਾ, ਤੁਸੀਂ ਵੀ ਗੱਡੀ ਚਲਾਉਂਦੇ ਹੋਵੋਗੇ, ਮੈਂ ਵੀ ਚਲਾਉਣਾ, ਆਪਾਂ ਕਦੀ ਇਹ ਸੋਚਦੇ ਹਾਂ ਵੀ ਕਿਸੇ ਦੇ ਵਿੱਚ ਮਾਰ ਕੇ ਤਾਂ ਆਪਾਂ ਕਿਸੇ ਦੀ ਮੌਤ ਦਾ ਕਾਰਨ ਬਣ ਜਾਈਏ? ਪਹਿਲਾਂ ਉਹ ਪ੍ਰੋਪਰ ਜਿਹੜਾ ਉਹ ਤਰੀਕਾ ਹੋਣਾ ਚਾਹੀਦਾ ਹੈ, ਸਾਰੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ, ਫਿਰ ਕਿਸੇ ਨੂੰ ਦੋਸ਼ੀ ਜਿਹੜਾ ਠਹਿਰਾਉਣਾ ਚਾਹੀਦਾ।
ਹੂੰ
ਸਾਡਾ ਮੀਡੀਆ ਤਾਂ ਪਹਿਲਾਂ ਹੀ ਦੋਸ਼ੀ ਠਹਿਰਾ ਦਿੰਦਾ।
ਹੂੰ
ਹਜੇ ਬੇਸ਼ੱਕ ਅਮਰੀਕਾ ਦੇ ਵਿੱਚ ਉਹਦੇ ਖਿਲਾਫ ਮੁਕੱਦਮਾ ਚੱਲਣਾ, ਬੜਾ ਕੁਛ ਹੋਣਾ, ਉਹਦੇ ਵਿੱਚ ਕਈ ਅਪੀਲਾਂ, ਕਈ ਦਲੀਲਾਂ ਹੋਣੀਆਂ ਨੇ, ਪਰ ਅਸੀਂ ਲੋਕ ਪਹਿਲਾਂ ਹੀ ਇੱਕ ਬੰਦੇ ਨੂੰ ਦੋਸ਼ੀ ਜਿਹੜਾ ਕਰਾਰ ਦਿੰਦੇ ਹਾਂ। ਜੇ ਮੈਂ ਜ਼ਿਕਰ ਕੀਤਾ ਕੈਲੀਫੋਰਨੀਆ ਦੇ ਵਿੱਚ ਮੋਡੈਸਟੋ ਸਿਟੀ ਜਿਹੜਾ ਹਾਦਸਾ ਹੋਇਆ, ਉੱਥੇ ਦੇਖੋ ਕੋਈ ਖਬਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਉਸ ਦੇ ਰਿਗਾਰਡਿੰਗ। ਹਾਲਾਂਕਿ ਸੁਣਨ 'ਚ ਆਇਆ ਕਿ ਉਹ ਵਿਅਕਤੀ ਨੇ ਜਿਹੜੀ ਆ ਉਹ ਪੌਲ ਨਾਮ ਦਾ ਵਿਅਕਤੀ ਸੀ, ਉਹਨੇ ਡਰੰਕ ਕੀਤੀ ਹੋਈ ਸੀ, ਡਰਿੰਕ ਕੀਤੀ ਸੀ, ਫਿਰ ਵੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੂੰ
ਇਸ ਕਰਕੇ ਇਹ ਜਿਹੜੇ ਹਾਦਸੇ ਵਾਪਰਦੇ ਆ ਨਾ, ਕਿਤੇ ਨਾ ਕਿਤੇ ਇਹ ਇੱਕ ਪੱਖ ਹੋ ਗਿਆ। ਦੂਸਰਾ ਪੱਖ ਇਹ ਹੋ ਗਿਆ ਕਿ ਜਿਹੜੀ ਸਾਡੀ ਨੌਜਵਾਨੀ ਹੈ ਪੰਜਾਬ ਦੇ ਵਿੱਚੋਂ ਗਈ ਹੋਈ ਹੈ, ਇੱਥੇ ਦੀ ਡਰਾਈਵਰੀ ਦੇ ਵਿੱਚ ਤੇ ਉੱਥੋਂ ਦੀ ਡਰਾਈਵਰੀ 'ਚ ਬੜਾ ਫਰਕ ਆ।
ਹੂੰ
ਬੇਸ਼ੱਕ ਅਸੀਂ ਉੱਥੇ ਜਾ ਕੇ ਲਾਇਸੈਂਸ ਲੈਂਦੇ ਹਾਂ, ਟੈਸਟ ਦਿੰਦੇ ਹਾਂ, ਡਰਾਈਵਿੰਗ ਸਕੂਲ ਜੁਆਇਨ ਕਰਦੇ ਹਾਂ, ਪਰ ਕੁਝ ਚੀਜ਼ਾਂ ਸਾਡੇ ਬਲੱਡ ਦੇ ਵਿੱਚ ਨਾਲ ਹੀ ਜਾਂਦੀਆਂ, ਉਹ ਸਾਡੀਆਂ ਆਦਤਾਂ, ਸਾਡੀਆਂ ਹੈਬਿਟਸ ਜਿਹੜੀਆਂ ਹੁੰਦੀਆਂ ਨੇ। ਦੇਖੋ, ਇੱਕ ਚੀਜ਼ ਨੂੰ ਹਰ ਇੱਕ ਜ਼ਿੰਦਗੀ ਦੇ ਵਿੱਚ ਚਲੋ ਸ਼ਾਰਟਕੱਟ ਜ਼ਰੂਰੀ ਹੁੰਦੇ ਆ, ਪਰ ਹਰ ਇੱਕ ਮੋੜ ਦੇ ਉੱਤੇ ਸ਼ਾਰਟਕੱਟ ਨਹੀਂ ਚੱਲਦੇ।
ਜੀ।
ਕੁਝ ਚੀਜ਼ਾਂ ਐਸੀਆਂ ਹੁੰਦੀਆਂ ਜਿੱਥੇ ਤੁਹਾਨੂੰ ਬੜੇ ਧਿਆਨ ਦੇ ਨਾਲ ਫੂਕ ਫੂਕ ਕੇ ਕਦਮ ਰੱਖਣੇ ਪੈਂਦੇ ਆ। ਜਦੋਂ ਤੁਸੀਂ
ਬਿਲਕੁਲ, ਘਰੋਂ ਤਾਂ ਕੋਈ ਵੀ ਇਹ ਚੱਲ ਕੇ ਨਹੀਂ ਧਾਰ ਕੇ ਚੱਲਦਾ ਵੀ ਉਹਦੇ ਨਾਲ ਕੋਈ ਵੀ ਹਾਦਸਾ 19 21 ਜਿਹੜੀ ਆ ਉਹ ਵਾਪਰੇ। ਬਹਿਰਹਾਲ ਗੁਰਮੀਤ ਜੀ, ਤੁਹਾਡਾ ਸ਼ੁਕਰੀਆ, ਸਮਾਂ ਕੱਢਿਆ, ਗੱਲਬਾਤ ਕੀਤੀ, ਬੜੀ ਮਿਹਰਬਾਨੀ ਜੀ। ਔਰ ਅਗਲੇ ਕਾਲਰ ਸਾਡੇ ਨਾਲ ਇੱਕ ਜੁੜੇ ਆ, ਸਵਾਗਤ ਹੈ ਜੀ। ਕੌਣ ਗੱਲ ਕਰਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕੁਲਵਿੰਦਰ ਸਿੰਘ ਬੋਲ ਰਿਹਾ ਜੀ, ਲੁਧਿਆਣਾ ਤੋਂ।
ਜੀ।
ਦੇਖੋ, ਜੋ ਅਮਰੀਕਾ ਦੇ ਵਿੱਚ ਹਾਦਸਾ ਹੋਇਆ, ਅਣਗਹਿਲੀ ਸੀ ਜਿਹੜਾ ਕੀ ਹੈ ਮੰਨੀ ਜਾਂਦੀ ਹੈ, ਪਰ ਹੁਣ ਜੋ ਕੈਨੇਡਾ ਦੇ ਵਿੱਚੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਲਾਇਸੈਂਸਾਂ ਨੂੰ ਲੈ ਕੇ ਟਰੱਕ ਡਰਾਈਵਰਾਂ ਦੇ, ਤਾਂ ਇਹ ਮੰਦਭਾਗੀ ਗੱਲ ਹੈਗੀ ਹੈ। ਇਹਦੇ ਵਿੱਚ ਭਾਰਤ ਸਰਕਾਰ ਨੂੰ ਜਿਹੜਾ ਹੈਗਾ ਦਖਲ ਦੇਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਲਗਾਤਾਰ ਵਿਦੇਸ਼ਾਂ ਦੇ ਵਿੱਚ ਜੋ ਰਿਸਟ੍ਰਿਕਸ਼ਨਸ ਲੱਗ ਰਹੀਆਂ ਹੈਗੀਆਂ, ਜੋ ਇਧਰੋਂ ਇੰਡੀਆ ਤੋਂ ਕਾਮੇ ਉਧਰ ਜਾ ਰਹੇ ਆ, ਚਾਹੇ ਉੱਥੇ ਟਰੱਕ ਚਲਾਉਂਦੇ ਆ, ਚਾਹੇ ਹੋਰ ਕੰਮ ਕਰਦੇ ਆ, ਤੇ ਇਸ ਤਰ੍ਹਾਂ ਦੀਆਂ ਜੇਕਰ ਰਿਸਟ੍ਰਿਕਸ਼ਨਸ ਲਗਾਤਾਰ ਲੱਗਦੀਆਂ ਰਹਿਣਗੀਆਂ ਤਾਂ ਫਿਰ ਹਾਲਾਤ ਜਿਹੜੇ ਹੈਗੇ ਆ ਹੋਰ ਔਖੇ ਹੋ ਜਾਣਗੇ। ਔਰ ਜਿਸ ਤਰ੍ਹਾਂ ਦੇ ਨਾਲ ਅਮਰੀਕਾ ਦੇ ਵਿੱਚ ਹੋਇਆ, ਉਹ ਵਾਕਈ ਇੱਕ ਮੰਦਭਾਗੀ ਘਟਨਾ ਸੀ, ਅਣਗਹਿਲੀ ਸੀ, ਅਣਗਹਿਲੀ ਕਾਰਨ ਜੋ ਹਾਦਸਾ ਵਾਪਰਿਆ, ਲੇਕਿਨ ਜਿਹੜਾ ਹੈਗਾ ਉਸਦੇ ਬਾਅਦ ਜਿਹੜਾ ਹੈਗਾ ਕਾਨੂੰਨੀ ਜੋ ਪ੍ਰੋਸੈਸ ਹੈਗਾ ਉਹ ਵੀ ਹੋਇਆ। ਔਰ ਹੁਣ ਜਿਹੜਾ ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਕੈਨੇਡਾ ਵੱਲੋਂ ਵੀ ਜਿਹੜਾ ਹੈਗਾ ਡਰਾਈਵਿੰਗ ਲਾਇਸੈਂਸ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ, ਤਾਂ ਇਹ ਮੰਦਭਾਗੀ ਗੱਲ ਹੈ। ਇਹਦੇ ਉੱਤੇ ਭਾਰਤ ਸਰਕਾਰ ਨੂੰ, ਵਿਦੇਸ਼ ਮੰਤਰਾਲਿਆਂ ਨੂੰ ਫੌਰੀ ਤੌਰ ਤੇ ਜਿਹੜਾ ਹੈਗਾ ਦਖਲ ਦੇਣਾ ਚਾਹੀਦਾ ਔਰ ਜੋ ਸਾਡੇ ਡਿਪਲੋਮੈਟਿਕ ਰਿਸ਼ਤੇ ਹੈਗੇ ਆ ਉਹਨਾਂ ਦੇ ਹਵਾਲੇ ਦੇ ਨਾਲ ਗੱਲਬਾਤ ਕਰਕੇ ਜਿਹੜਾ ਹੈਗਾ ਇਹ ਮਸਲਾ ਸੁਲਝਾਉਣਾ।
ਪਰ ਕੁਲਵਿੰਦਰ ਜੀ, ਮੈਨੂੰ ਲੱਗਦਾ ਕਿ ਮੁਸ਼ਕਲ ਹੋਏਗਾ। ਹਰ ਕਿਸੇ ਮੁਲਕ ਦੇ ਆਪਣੇ ਇੱਕ ਨਿਯਮ ਨੇ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਚੀਜ਼ਾਂ ਨੂੰ ਡਿਜ਼ਾਈਨ ਕੀਤਾ ਹੋਇਆ, ਉਹਦੇ ਵਿੱਚ ਮੋਹਲਤ ਹੁੰਦੀ ਹੈ। ਪਹਿਲੀ ਗਲਤੀ ਦੇ ਉੱਤੇ ਫਾਈਨ ਹੈ, ਦੂਜੀ ਦੇ ਉੱਤੇ ਫਾਈਨ ਹੈ, ਤੀਜੀ ਤੇ ਸਜ਼ਾ ਹੈ, ਚੌਥੀ ਤੇ ਲਾਇਸੈਂਸ ਰੱਦ ਹੈ। ਨਿਯਮ ਬਣੇ ਹੋਏ ਨੇ। ਮੈਨੂੰ ਨਹੀਂ ਲੱਗਦਾ ਕਿ ਵੀ ਭਾਰਤ ਸਰਕਾਰ ਦੇ ਇੰਟਰਵੈਂਸ਼ਨ ਦੇ ਨਾਲ ਉਹਨਾਂ ਦੇ ਉਹ ਮੁਲਕ ਆਪਣੇ ਨਿਯਮ ਬਦਲਣਗੇ। ਕੋਈ ਵੀ ਮੁਲਕ ਆਪਣੇ ਨਿਯਮ ਕਿਸੇ ਕਰਕੇ ਨਹੀਂ ਬਦਲਦਾ।
ਦੇਖੋ, ਇਹ ਗੱਲ ਤੁਹਾਡੀ ਦਰੁਸਤ ਹੈ, ਮੈਂ ਵੀ ਮੰਨਦਾ ਨਿਯਮ ਭਾਰਤ ਵਿੱਚ ਵੀ ਹੈਗੇ ਨੇ, ਉਹ ਗੱਲ ਵੱਖਰੀ ਹੈ ਕਿ ਇੱਥੇ ਲਾਗੂ ਨਹੀਂ ਹੁੰਦੇਗੇ।
ਪਰ ਗੱਲ ਇਹ ਹੈ ਕਿ ਜੇਕਰ ਉਸ ਨੂੰ ਉਵੇਂ ਜਿਵੇਂ ਲਾਗੂ ਕੀਤਾ ਜਾਵੇ ਤੇ ਉਹ ਹਾਦਸਿਆਂ ਦੇ ਵਿੱਚ ਕਮੀ ਵੀ ਜਿਹੜੀ ਆਉਂਦੀ ਹੈ। ਸਾਡੇ ਤਾਂ ਦੁਨੀਆ ਦਾ ਮੁਕਾਬਲੇ ਜਿਹੜਾ ਬਹੁਤ ਘੱਟ ਟਰਾਂਸਪੋਰਟੇਸ਼ਨ ਹੈ ਔਰ ਉਸ ਟਰਾਂਸਪੋਰਟ ਦੇ ਵਿੱਚੋਂ ਸਭ ਤੋਂ ਹਾਦਸੇ ਜਿਹੜੇ ਸਾਡੇ ਇੱਥੇ ਤਕਰੀਬਨ 11% ਵਾਂਗੂ ਹੋ ਜਾਂਦੇ ਆ, ਔਰ ਜੇਕਰ ਸਖਤੀ ਨਹੀਂ ਵਰਤੀ ਜਾਂਦੀ ਤੇ ਸ਼ਾਇਦ ਇਸੇ ਕਰਕੇ ਹਾਦਸਿਆਂ ਦੀ ਗਿਣਤੀ ਵੀ ਜਿਹੜੀ ਆ ਵੱਧ ਹੋ ਜਾਂਦੀ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਤੁਹਾਡਾ ਸਵਾਗਤ ਹੈ ਜੀ। ਕੌਣ ਗੱਲ ਕਰਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਵਿਸ਼ਾਲ ਹਾਂ ਜੀ, ਮੈਂ ਮੋਗਾ ਤੋਂ ਗੱਲ ਕਰ ਰਿਹਾ ਜੀ।
ਜੀ ਵਿਸ਼ਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਇਹ ਘਟਨਾ ਹੋਈ ਹੈ ਜਿਹੜੇ ਵੀਰ ਦੇ ਨਾਲ, ਇਹ ਬੇਹੱਦ ਹੀ ਵੈਸੇ ਤਾਂ ਬੜੀ ਮੰਦਭਾਗੀ ਖਬਰ ਹੈ, ਕਿਉਂਕਿ ਐਸਾ ਜਿਹੜਾ ਅਸੀਂ ਪਹਿਲਾਂ ਵੀ ਦੇਖਿਆ ਸੀ ਕਿ ਪਹਿਲਾਂ ਵੀ ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਇੱਕ ਜਿਹੜਾ ਨੌਜਵਾਨ ਸੀਗਾ ਟਰੱਕ ਡਰਾਈਵਰ ਤਾਂ ਉਹ ਵੀ ਜਦੋਂ ਟਰੱਕ ਚਲਾਉਂਦਾ ਹੁੰਦਾ ਆ ਤਾਂ ਅਚਾਨਕ ਜਦੋਂ ਮੋੜ ਕੱਟਣ ਲੱਗਦਾ ਆ ਤਾਂ ਇੱਕ ਗੱਡੀ ਆਣ ਕੇ ਵਿੱਚ ਵੱਜਦੀ ਆ, ਤਾਂ ਉਦੋਂ ਵੀ ਜਿਹੜਾ ਉਸ ਨੂੰ ਜਿਹੜਾ ਅਰੈਸਟ ਕਰ ਲਿੱਤਾ ਜਾਂਦਾ ਆ, ਕਿਉਂਕਿ ਕਾਫੀ ਜ਼ਿਆਦਾ ਉੱਤੇ ਤਸ਼ੱਦਦ ਵੀ ਕੀਤੀ ਜਾਂਦੀ ਹੈ, ਉਹਦੀਆਂ ਵੀਡੀਓ ਵੀ ਸਾਹਮਣੇ ਆਈਆਂ।
ਜੀ,
ਪਰ ਲੇਕਿਨ ਹੁਣ ਇੱਕ ਹੋਰ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇੱਕ ਤੋਂ ਇੱਕ ਬਾਅਦ ਜਿਹੜੀਆਂ ਗੱਡੀਆਂ ਵੱਜੀਆਂ ਨੇ, ਤਾਂ ਬੇਹੱਦ ਹੀ ਮੰਦਭਾਗੀ ਇਹ ਖਬਰ ਆ। ਤਾਂ ਇਹਦੇ ਉੱਤੇ ਜਿਹੜਾ ਹੈ ਕੋਈ ਨਾਲ ਕਿਹਾ ਵੀ ਜਾ ਰਿਹਾ ਕਿ ਉਹ ਡਰੱਗਸ ਲੈਂਦਾ ਸੀ, ਪਰ ਲੇਕਿਨ ਪਰਿਵਾਰਕ ਮੈਂਬਰਾਂ ਦੇ ਵੀ ਜਿਹੜੇ ਬਿਆਨ ਸਾਹਮਣੇ ਆਏ ਆ, ਪਰ ਉਹਨਾਂ ਨੇ ਕਿਹਾ ਕਿ ਇਹ ਐਸਾ ਸਾਡਾ ਜਿਹੜਾ ਲੜਕਾ ਸੀਗਾ ਉਹ ਐਸਾ ਕੋਈ ਕੰਮ ਨਹੀਂ ਕਰਦਾ ਸੀਗਾ ਜਿਹਦੇ ਕਾਰਨ ਉਹਦਾ ਐਕਸੀਡੈਂਟ ਹੋਇਆ। ਪਰ ਇਹਦੇ ਉੱਤੇ ਜਿਹੜਾ ਆ ਉਹ ਇਹਦੀ ਛਾਣਬੀਣ ਕਰਨੀ ਚਾਹੀਦੀ ਹੈ ਕਿ ਵਾਕਈ ਹੀ ਉਹ ਲੜਕਾ ਡਰੱਗਸ ਲੈਂਦਾ ਸੀਗਾ ਜਾਂ ਨਹੀਂ ਲੈਂਦਾ ਸੀਗਾ, ਕਿਉਂਕਿ ਪਰਿਵਾਰਕ ਮੈਂਬਰਾਂ ਦੇ ਲਗਾਤਾਰ ਜਿਹੜੇ ਉਹ ਵੀ ਆਪਾਂ ਬਿਆਨ ਸੋਸ਼ਲ ਮੀਡੀਆ ਤੇ ਸੁਣਦੇ ਰਹਿੰਦੇ ਹਾਂ। ਉਹ ਤਾਂ ਕਰਕੇ ਬੇਹੱਦ ਹੀ ਮੰਦਭਾਗੀ ਖਬਰ ਹੈ ਕਿ ਜਿਹੜੀ ਐਸਾ ਇੱਕ ਪੰਜਾਬੀ ਡਰਾਈਵਰ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਐਸੀ ਘਟਨਾ ਹੋਈ ਸੀ ਉਹਦੇ ਵਿੱਚ ਵੀ ਪੰਜਾਬੀ ਡਰਾਈਵਰ ਸੀਗਾ, ਤਾਂ ਹੁਣ ਵੀ ਜਿਹੜਾ ਇੱਕ ਨੌਜਵਾਨ ਜਿਹੜਾ ਪੰਜਾਬੀ ਉਹ ਇਸ ਹਾਦਸੇ ਦਾ ਵੀ ਸ਼ਿਕਾਰ ਹੋਇਆ।
ਜੀ ਠੀਕ ਹੈ ਵਿਸ਼ਾਲ ਜੀ, ਤੁਸੀਂ ਆਪਣੀ ਰਾਏ ਰੱਖੀ ਔਰ ਆਪਣੀ ਗੱਲ ਜਿਹੜੀ ਰੱਖੀ, ਸ਼ੁਕਰੀਆ ਇਸ ਲਈ। ਔਰ ਇਹ ਮੰਚ ਤੁਹਾਡਾ ਮੰਚ ਹੈ, ਲੋਕਾਂ ਦਾ ਮੰਚ ਹੈ, ਜਿਹਦੇ ਉੱਤੇ ਅਸੀਂ ਇੱਕ ਵਿਸ਼ਾ ਲੈ ਕੇ ਆਉਂਦੇ ਹਾਂ ਤੇ ਤੁਹਾਡੀ ਰਾਏ ਜਿਹੜੀ ਆ ਉਸ ਦੇ ਉੱਤੇ ਅਸੀਂ ਸੁਣਦੇ ਹਾਂ ਤਾਂ ਜੋ ਕਿ ਉਹ ਸਰਕਾਰੀ ਦਰਬਾਰੇ ਪ੍ਰਸ਼ਾਸਨ ਤੱਕ ਵੀ।